ਮਾਤਾ ਜੀ ਕਿੱਥੋਂ ਆਏ?
ਅਸੀਂ ਗੰਗਾ ਨਗਰ ਬਾਬਾ ਜੀ।
ਗੰਗਾ ਨਗਰ ਤੋਂ ਆਏ ਜੀ। ਅੱਛਾ, ਰੂਹ ਤ੍ਰਿਪਤ ਹੋ ਗਈ?
ਵਧੀਆ ਵਧੀਆ ਬਾਬਾ ਜੀ, ਬਹੁਤ ਤੜਫਦਾ ਸੀ।
ਜ਼ਿ- ਜ਼ਿੰਦਗੀ ਦੀ- ਜ਼ਿੰਦਗੀ ਜ਼ਿੰਦਗੀ ਦੀ ਇੱਕ ਚਾਹਨਾ ਸੀ ਪੂਰੀ ਹੋ ਗਈ ਹੈ ਨਾ ਅੱਜ?
ਹਾਂਜੀ ਹਾਂਜੀ।
ਠੀਕ ਹੈ।
ਬਾਬਾ ਫਿਰ ਵੀ ਲਿਆਵੇ, ਫਿਰ ਵੀ ਆਵਾਂਗੇ।
ਆਊਗਾ, ਲਿਆਊਗਾ ਦੋਸਤੋ, ਮਹਾਰਾਜ ਤੰਦਰੁਸਤੀ ਬਖਸ਼ੇ, ਆਓਗੇ।
ਬਹੁਤ ਬਾਬੇ ਦੇ ਘਰ ਬਹੁਤ ਮਨ ਤੜਫਦਾ ਸੀ।
ਦਰਸ਼ਨ ਬਹੁਤ ਸੋਹਣੇ ਹੋ ਗਏ।
ਹਾਂਜੀ, ਵਧੀਆ ਹੋ ਗਏ ਦਰਸ਼ਨ।
ਚਲੋ ਵਧੀਆ ਗੱਲ ਹੈ। ਨਹੀਂ ਨਹੀਂ, ਬਹੁਤ ਚੰਗੀ ਗੱਲ ਹੈ। ਕਿਉਂਕਿ ਇੱਕ ਚਾਹਨਾ ਹੁੰਦੀ ਆ, ਸੁਣਿਆ ਹੁੰਦਾ ਵੀ ਇੱਕ ਉੱਥੋਂ ਪੱਥਰ ਸਿੱਟਿਆ ਸੀ ਬਲੀ ਕੰਧਾਰੀ ਨੇ, ਬਾਬੇ ਨਾਨਕ ਨੇ ਰੋਕਿਆ ਸੀ, ਵਿੱਚ ਪੰਜਾ ਲੱਗਾ ਵੀ ਕਿਤੇ ਦਰਸ਼ਨ ਕਰਕੇ ਆਈਏ, ਤੇ ਅੱਜ ਉਹ ਪੂਰੀ ਹੋਈ ਆ ਹਨਾ ਜੀ ਰਾਤ।
ਸਾਡੀ ਅੱਜ ਪੂਰੀ ਹੋਈ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਜੀ ਰਾਜਸਥਾਨ ਚੋਂ ਆ ਜੀ।
ਰਾਜਸਥਾਨ ਚੋਂ ਬਹੁਤ।
ਹਨੂੰਮਾਨਗੜ੍ਹ ਜ਼ਿਲ੍ਹਾ ਜੀ।
ਅੱਛਾ ਜੀ, ਠੀਕ ਹੈ, ਚਲੋ ਬਹੁਤ ਸੋਹਣਾ।
ਹਾਂ, ਸਾਨੂੰ ਬਹੁਤ ਖੁਸ਼ੀ ਹੈ ਜੀ।
ਮਨ ਨੂੰ ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ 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 ਖੁਸ਼ੀ ਹੈ, ਬਹੁਤ ਜ਼ਿਆਦਾ।
ਸਤਿ ਸ੍ਰੀ ਅਕਾਲ ਜੀ। ਅੱਜ ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ ਤੇ ਅੱਜ ਆਪਣੀ ਸੰਗਤ ਪਹੁੰਚੀ ਹੈ ਜੀ ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ। ਜੇਕਰ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਹਦੇ ਫਰੰਟ ਐਲੀਵੇਸ਼ਨ ਦੀ, ਤੇ ਇਹ ਵਾਲਾ ਜਿਹੜਾ ਪੰਜਾ ਸਾਹਿਬ ਬਾਹਰ ਤੋਂ ਆਪਾਂ ਨੂੰ ਬਿਲਕੁਲ ਸਿੰਪਲ ਲੱਗਦਾ, ਛੋਟਾ ਜਿਹਾ ਇੱਕ ਦਰਵਾਜ਼ਾ, ਉਹਦੇ ਵਿੱਚ ਦੀ ਆਪਾਂ ਲੰਘਦੇ ਹਾਂ ਜੀ। ਤੇ ਦੋਨੋਂ ਪਾਸੇ ਇੱਧਰੋਂ ਬਾਜ਼ਾਰ ਬਿਲਕੁਲ ਬੰਦ ਆ, ਸਿਕਿਉਰਿਟੀ ਲੱਗੀ ਹੋਈ ਆ, ਤੇ ਆਪਾਂ ਇਸ ਛੋਟੇ ਜਿਹੇ ਗੇਟ ਦੇ ਥਾਣੀ ਇਹਦੇ ਵਿੱਚ ਵੜਦੇ ਹਾਂ ਜੀ। ਪਾਸੇ ਚਾਰ ਚੁਫੇਰੇ ਦੁਕਾਨਾਂ ਬੰਦ ਆ, ਇੱਧਰ ਆਪਾਂ ਕਿਤੇ ਨਹੀਂ ਜਾ ਸਕਦੇ। ਸਿਰਫ ਇੰਨੀ ਪਰਮਿਸ਼ਨ ਹੀ ਆ ਕਿ ਇੱਥੋਂ ਮੈਂ ਇੱਥੋਂ ਇੰਨਾ ਪਰਮਿਸ਼ਨ ਲੈ ਕੇ ਉਹ ਵੀ ਬਾਹਰ ਆਏ ਆ, ਇਸ ਤੋਂ ਬਾਹਰ ਨਹੀਂ ਆਪਾਂ ਜਾ ਸਕਦੇ। ਮੋਟੇ ਲੋਹੇ ਦਾ ਗੇਟ ਲੱਗਾ ਹੋਇਆ ਜੀ, ਪੰਜਾ ਸਾਹਿਬ ਲਿਖਿਆ। ਇਸ ਤੋਂ ਬਾਅਦ ਜਿਵੇਂ ਹੀ ਆਪਾਂ ਇੱਥੋਂ ਐਂਟਰ ਕਰਦੇ ਆ ਜੀ, ਉਸ ਤੋਂ ਅੱਗੇ ਫਿਰ ਸਿਕਿਉਰਿਟੀ ਸਿਸਟਮ ਹਨਾ, ਤੇ ਨਾਲ ਦੀ ਨਾਲ ਹੀ ਆਪਾਂ ਨੂੰ ਡਿਉਢੀ ਦੇ ਰਾਹੀਂ ਦਰਸ਼ਨ ਹੋ ਰਹੇ ਆ ਜੀ ਪੰਜਾ ਸਾਹਿਬ ਦੇ। ਬਿਲਕੁਲ ਸਾਹਮਣੇ ਆਪਾਂ ਨੂੰ ਆਹ ਵਾਲਾ ਜਿਹੜਾ ਗੁਰਦੁਆਰਾ ਸਾਹਿਬ ਆ ਜੀ, ਇਸ ਜਗ੍ਹਾ ਤੋਂ ਇਸ ਤਰ੍ਹਾਂ ਦਿਖਦਾ ਜੀ। ਅੱਜ ਆਪਾਂ ਅੱਗੇ ਚੱਲਦੇ ਆ ਜੀ, ਹੋਰ ਦੇਖਦੇ ਆ ਹਨਾ, ਤੁਹਾਨੂੰ ਸਾਰਾ ਕੁਝ ਦਿਖਾਉਣੇ ਆ, ਦਰਸ਼ਨ ਕਰਾਉਣੇ ਆ। ਤੇ ਇੱਕ ਵਾਰੀ ਮੈਂ ਤੁਹਾਨੂੰ ਇਸ ਜਗ੍ਹਾ ਦੇ ਉੱਪਰੋਂ ਦਰਸ਼ਨ ਕਰਵਾਉਣਾ ਜੀ। ਤਕਰੀਬਨ ਜਿੰਨੀ ਵੀ ਸਿੱਖ ਸੰਗਤ ਆਈ ਹੈ ਜੀ ਇੰਡੀਆ ਤੋਂ, ਕੁਛ ਉਹ, ਕੁਛ ਇੱਥੋਂ ਦੇ ਲੋਕਲ ਲੋਕ ਉਹ ਵੀ ਇੱਥੇ ਆਏ ਹੋਏ ਆ ਜੀ। ਦੇਖੋ ਜੀ, ਆਜੋ ਅੱਗੇ ਚੱਲਦੇ ਆ ਜੀ। ਤੇ ਇੱਕ ਵਾਰੀ ਇਹ ਇਹ ਵਾਲੀ ਜਗ੍ਹਾ ਜਿਹੜੀ ਹੈਗੀ ਹੈ ਜਿੱਥੇ ਤੁਸੀਂ ਇਹ ਪਾਲਕੀ ਦੇਖ ਸਕਦੇ ਹੋ, ਉਹ ਹੈਗੀ ਆ ਜੀ ਜਗ੍ਹਾ ਪੰਜਾ ਜਿੱਥੇ ਲੱਗਾ ਹੋਇਆ ਜੀ। ਆਪਾਂ ਉੱਥੇ ਵੀ ਚੱਲਾਂਗੇ ਜਿੱਥੋਂ ਲੋਕੀ ਐਂ ਹੱਥ ਲਾ ਕੇ ਪੰਜੇ ਦਾ ਆਉਂਦੇ ਆ। ਤੇ ਸੰਗਤ ਅੱਜ ਦਾ ਦਿਨ ਸਾਰਾ ਦਿਨ ਇੱਥੇ ਹੀ ਰਹੂਗੀ। ਇੱਥੇ ਇਹਨਾਂ ਨੇ ਕੁਝ ਬੋਰਡ ਲਗਾਏ ਹੋਏ ਆ, ਮਤਲਬ ਕਿ ਉਹ ਅਹ, ਜਿਹੜਾ ਐਂਟਰੈਂਸ ਦਿਖਾਈ ਆ ਕਿ ਕੀ ਕੀ ਕਿੱਥੇ ਕਿੱਥੇ ਹੈਗਾ। ਚਾਰ ਚੁਫੇਰੇ ਬਰਾਂਡੇ ਬਣੇ ਹੋਏ ਆ, ਉਹਦੇ ਪਿੱਛੇ ਕਮਰੇ ਆ, ਉੱਪਰ ਡਬਲ ਮੰਜ਼ਲਾ ਹੈਗਾ। ਉਹ ਇਮਾਰਤ ਇਮਾਰਤ ਆ ਜਿਹੜੀ ਇੰਨੀ ਸ਼ਾਨਦਾਰ ਆ ਵੀ ਬਹੁਤ ਜ਼ਿਆਦਾ। ਦਰਬਾਰ ਸਾਹਿਬ ਪੰਜਾ ਸਾਹਿਬ ਦਾ ਹਾਲ। ਹੁਣ ਆਪਾਂ ਸਭ ਤੋਂ ਪਹਿਲਾਂ ਜੀ ਉੱਥੇ ਚੱਲਦੇ ਆ। ਬਾਕੀ ਇਹ ਇਹ ਵੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਇੱਥੇ ਇਹ ਇਸ ਸਾਈਡ ਤੋਂ ਪਾਣੀ ਨਿਕਲਦਾ ਜਿੱਥੇ ਪੰਜਾ ਲੱਗਾ ਹੋਇਆ, ਤੇ ਇੱਧਰ ਨੂੰ ਆਹ ਪਾਣੀ ਜਾ ਰਿਹਾ ਜੀ। ਆਜੋ ਅੱਗੇ ਹੋਰ ਚੱਲਦੇ ਆ।
ਜੋੜਾ ਘਰ ਬਣੇ ਹੋਏ ਆ ਜੀ ਜਗ੍ਹਾ ਜਗ੍ਹਾ ਤੇ ਸੰਗਤਾਂ ਦੇ ਲਈ ਫਿਰ, ਕਿਉਂਕਿ ਦੋ ਹਜ਼ਾਰ ਸੰਗਤ ਸਾਂਭਣ ਦੇ ਲਈ ਫਿਰ ਇਹਨਾਂ ਨੇ ਸਾਨੂੰ ਮਤਲਬ ਕਿ ਆਹ ਦਿੱਤਾ ਸੀ ਇੱਕ ਦੀਵਾਨ ਸਥਾਨ। ਜਿੰਨੇ ਵੀ ਕਮਰੇ ਆ ਸਾਰੇ ਫੁੱਲ ਹੋ ਗਏ ਆ ਜੀ। ਇਸ਼ਨਾਨ ਆਪਾਂ ਕਰ ਲਿਆ ਜੀ, ਸਭ ਕੁਛ ਹਨਾ ਤਿਆਰ ਹੋ ਕੇ, ਤੇ ਹੁਣ ਆਪਾਂ ਚੱਲਦੇ ਆ ਜੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ। ਦੇਖੋ ਜੀ, ਅੰਦਰ ਕੀਰਤਨ ਆਸਾ ਦੀ ਵਾਰ ਦਾ ਹੋ ਰਿਹਾ ਜੀ। ਲਓ ਜੀ, ਇਸ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਰਿਹਾ ਜੀ, ਕਿਉਂਕਿ ਦੇਖੋ ਸੂਰਜ ਦੀ ਰੋਸ਼ਨੀ ਪੈ ਰਹੀ ਹੈ ਸਿੱਧੀ ਉੱਪਰ, ਜਿਹਦੇ ਕਰਕੇ ਇੰਨੀ ਵਧੀਆ ਮਤਲਬ ਕਿ ਸੁੰਦਰ ਦਿਖਾਈ ਦੇ ਰਹੀ ਹੈ ਨਾ ਇਹ ਵਾਲੀ ਜੋ ਦਰਬਾਰ ਸਾਹਿਬ ਦੀ ਇਮਾਰਤ ਆ। ਸਭ ਤੋਂ ਪਹਿਲਾਂ ਜਦੋਂ ਆਪਾਂ ਐਂਟਰ ਕਰਦੇ ਹਾਂ ਜੀ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਛ ਪਾਏ। ਅੰਦਰ ਸ਼ੀਸ਼ੇ ਦੀ ਮੀਨਾਕਰੀ ਹੋਈ ਹੈ ਜੀ, ਬਹੁਤ ਹੀ ਸੋਹਣਾ ਇਹਨਾਂ ਨੇ ਬਣਾਇਆ ਹੋਇਆ ਜੀ। ਤੇ ਆਪਾਂ ਦੇਖਦੇ ਹਾਂ ਐਂਟਰੀ ਕਿੱਧਰ ਦੀ ਹੈ। ਆਪਾਂ ਨੂੰ ਦੂਜੇ ਪਾਸੇ ਦੀ ਆਉਣਾ ਪਊਗਾ। ਇੱਕ ਵਾਰੀ ਮੈਂ ਦਰਬਾਰ ਸਾਹਿਬ ਦੇ ਉੱਤੋਂ ਉੱਤੋਂ ਦੀ ਘੁੰਮ ਕੇ ਜਾਂਦਾ ਜੀ। ਇੱਥੇ ਅਖੰਡ ਪਾਠ ਸਾਹਿਬ ਹੁੰਦੇ ਆ ਜੀ, ਅਖੰਡ ਪਾਠ ਪ੍ਰਾਰੰਭ ਰਹਿੰਦੇ ਆ। ਇਹ ਉਹ ਕਮਰਾ ਜੀ, ਤੇ ਇੱਧਰੋਂ ਬੈਕ ਸਾਈਡ ਆ ਗਏ ਆਪਾਂ। ਇਹ ਆਪਾਂ ਆਉਣਾ ਜੀ ਉੱਥੋਂ ਦੀ, ਉਹ ਵਾਲੀ ਇਹਦੀ ਐਂਟਰੀ ਆ। ਮੈਂ ਇੱਕ ਵਾਰੀ ਉਧਰ ਦੀ ਹੀ ਆਉਣਾ, ਵੈਸੇ ਤਾਂ ਇੱਥੋਂ ਸ਼ਾਰਟਕਟ ਵੀ, ਇੱਕ ਵਾਰੀ ਮੈਂ ਤੁਹਾਨੂੰ ਉਧਰ ਦੀ ਦਿਖਾਉਣਾ ਜੀ ਦੂਰ ਦੀ ਕਿ ਕਿਸ ਤਰ੍ਹਾਂ ਦਾ ਆਪਾਂ ਨੂੰ ਲੱਗਦਾ ਜੀ। ਪਰਿਕਰਮਾ ਕਰ ਲਈ। ਤੇ ਕੁਛ ਲੋਕਲ ਲੋਕ ਵੀ ਇੱਥੇ ਆਏ ਹੋਏ ਆ ਜੀ, ਇਹਨਾਂ ਨੂੰ ਮਤਲਬ ਕਮਰੇ ਵਗੈਰਾ ਨਹੀਂ ਮਿਲਦੇ ਤੇ ਇਸੇ ਤਰ੍ਹਾਂ ਪੈ ਜਾਂਦੇ ਆ। ਇਹਦਾ ਕੀ ਕਾਰਨ ਆ ਵੀ ਇਹਦਾ ਇਹਨਾਂ ਨੂੰ ਪਤਾ ਹੁੰਦਾ ਵੀ ਇਸ ਦਿਨ ਤੇ ਮੇਲਾ ਹੈਗਾ, ਨਾਲ ਤਾਂ ਚਲੋ ਦਰਸ਼ਨ ਕਰੇ ਆਉਂਦੇ, ਨਾਲੇ ਜਿਹੜੀਆਂ ਸੰਗਤਾਂ ਜਾਂਦੀਆਂ ਕੁਛ ਨਾ ਕੁਛ ਦਾਨ ਭੇਟਾ ਵੀ ਕਰਦੀਆਂ ਰਹਿੰਦੀਆਂ ਜੀ। ਥੋੜ੍ਹੀ ਜਿਹੀ ਇੱਥੇ ਠੰਡ ਆ ਜੀ, ਥੋੜ੍ਹੀ ਜਿਹੀ ਕਹਿ ਸਕਦੇ ਆ, ਕੋਈ ਜ਼ਿਆਦਾ ਨਹੀਂ ਗੀ। ਕੁਛ ਪਹਾੜੀ ਏਰੀਆ ਕੋਈ ਇੰਨਾ ਵੀ ਹੈ ਨਹੀਂ ਗਾ, ਪਹਾੜੀ ਏਰੀਆ ਕਹਿੰਦੇ ਪਹਾੜੀ ਹੈਗੀ ਆ ਬਲੀ ਕਧਾਰੀ ਦੀ ਪਹਾੜੀ, ਆਪਾਂ ਚੱਲਾਂਗੇ ਉੱਥੇ, ਪਰ ਇੰਨੀ ਜ਼ਿਆਦਾ ਠੰਡ ਨਹੀਂ, ਮੌਸਮ ਬਿਲਕੁਲ ਸਹੀ ਹੈ ਜੀ। ਅਸੀਂ ਇਹਦੇ ਵਿੱਚ ਹੀ ਇਸ਼ਨਾਨ ਕੀਤਾ ਅੱਜ। ਤੇ ਲਓ ਮਹਾਰਾਜ, ਇੱਕ ਪਾਸੇ ਨਿਸ਼ਾਨ ਸਾਹਿਬ ਤੇ ਦੂਜੇ ਪਾਸੇ ਇਮਾਰਤ, ਸਾਹਮਣੇ ਸੂਰਜ ਚੜ੍ਹਦਾ ਪਿਆ ਜੀ। ਤੇ ਉਧਰੋਂ ਅਰਦਾਸ ਆਸਾ ਦੀ ਵਾਰ ਦੀ ਵੀ ਅਰਦਾਸ ਹੋਣ ਲੱਗੀ ਹੈ, ਭੋਗ ਪੈਣ ਵਾਲਾ ਜੀ। ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ। ਇਸ ਜਗ੍ਹਾ ਤੋਂ ਦੇਖੋ ਸੰਗਤਾਂ ਇਸ਼ਨਾਨ ਕਰੀ ਜਾਂਦੀਆਂ, ਪਾਣੀ ਨਾਰਮਲ ਜਿੰਨਾ ਵੀ ਪਾਣੀ ਇੱਥੋਂ ਨਿਕਲ ਕੇ ਤੇ ਇੱਧਰ ਆ ਰਿਹਾ ਜੀ। ਲਓ ਜੀ, ਸੰਗਤ ਦਾ ਇਕੱਠ ਲਾਈਨ ਲੱਗੀ ਹੋਈ ਆ ਤੇ ਆਪਾਂ ਵੀ ਹੌਲੀ ਹੌਲੀ ਮੱਥਾ ਟੇਕਦੇ ਹਾਂ।
ਹੁਣ ਆਪਾਂ ਦਰਬਾਰ ਸਾਹਿਬ ਦਾ ਦਰਸ਼ਨ ਕਰਦੇ ਹਾਂ ਜੀ, ਜਿੱਥੇ ਕਿ ਮਹਾਰਾਜ ਪ੍ਰਕਾਸ਼ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੇ ਅੰਦਰ ਪੂਰਾ ਸ਼ੀਸ਼ੇ ਦਾ ਬਣਿਆ ਹੋਇਆ ਜੀ, ਸੋਹਣਾ ਵੇਖੋ ਕਿੰਨਾ ਬਣਿਆ ਤੇ
ਜਿਸ ਪਾਣੀ ਕਰਕੇ ਲੋਕ ਮੇਰੇ ਪਾਸ ਦੌੜੇ ਆਉਂਦੇ ਸੀ, ਤਾਂ ਇਹ ਲੋਕ ਨੇ ਜਿਹੜੇ ਹੁਣ ਉਸ ਫਕੀਰ ਦੇ ਪਾਸ ਜਾਣੇ ਆਰੰਭ ਹੋ ਗਏ ਨੇ। ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉਹਨੇ ਨੁਕਸਾਨ ਪਹੁੰਚਾਉਣ ਦੀ ਵਿਉਂਤ ਬਣਾਈ। ਉਹਨੇ ਕੀ ਕੀਤਾ? ਉੱਚੇ ਪਹਾੜ ਦੇ ਉੱਪਰੋਂ ਇੱਕ ਵੱਡੀ ਪਹਾੜ ਦੀ ਜਿਹੜੀ ਸਿੱਲ ਹੈ, ਉਸਨੇ ਉਸ ਪਹਾੜ ਦੇ ਉੱਪਰੋਂ ਰੋੜ ਦਿੱਤੀ ਤਾਂ ਕਿ ਉਹ ਪਹਾੜ ਦੀ ਜਿਹੜੀ ਸਿੱਲ ਹੈ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉੱਪਰ ਜਾ ਡਿੱਗੇਗੀ ਔਰ ਸਤਿਗੁਰੂ ਜੀ ਦਾ ਜਿਹੜਾ ਪੰਜ ਪਵਿੱਤਰ ਸਰੀਰ ਵੀ ਉਹ ਖਤਮ ਹੋ ਜਾਏਗਾ। ਪਰ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਜਿਨ੍ਹਾਂ ਨੇ ਉਸ ਸਿੱਲ ਨੂੰ ਆਪਣੇ ਪੰਜੇ ਦੇ ਨਾਲ ਰੋਕ ਕੇ ਥਾਂ ਦੇ ਉੱਪਰ ਹੀ ਸੁੰਨ ਕਰ ਦਿੱਤਾ। ਤੇ ਉਹ ਅੱਜ ਵੀ ਅਸੀਂ ਉਸ ਨਿਸ਼ਾਨ ਦੇ ਦਰਸ਼ਨ ਕਰਦੇ ਹਾਂ ਔਰ ਆਪਣੇ ਆਪ ਨੂੰ ਵਡਭਾਗਾ ਮੰਨਦੇ ਹਾਂ। ਗੁਰੂ ਪਿਆਰੀ ਸੰਗਤ ਜੀ, ਜਿੱਥੇ ਅਸੀਂ ਪੰਜਾ ਸਾਹਿਬ ਵਿਖੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਯਾਦ ਕਰ ਰਹੇ ਹਾਂ, ਉੱਥੇ ਅਸੀਂ ਇਸ ਹਸਨ ਅਬਦਾਲ ਦੀ ਧਰਤੀ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਵੀ ਚੇਤੇ ਕਰੀਏ ਜਿਨ੍ਹਾਂ ਨੂੰ ਜਿਨ੍ਹਾਂ ਨੇ ਆਪਣੇ ਭਰਾਵਾਂ ਦੀ ਭੁੱਖ ਤਰੇ ਔਰ।
ਜਿਹੜੀ ਜਗ੍ਹਾ ਤੋਂ ਮਹਾਰਾਜ ਨੇ ਪੰਜਾ ਲਾਇਆ ਸੀ ਉਹ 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 ਜਗ੍ਹਾ ਹੈਗੀ ਆ ਜੀ, ਉੱਥੇ ਸੰਗਤਾਂ ਲਾਈਨ ਦੇ ਵਿੱਚ ਲੱਗੀਆਂ ਹੋਈਆਂ। ਤੇ ਮੈਂ ਨਾ ਇੱਧਰਲੀ ਬੇਸਮੈਂਟ ਬਣੀ ਹੋਈ ਹੈ, ਇੱਧਰਲੀ ਜਾ ਕੇ ਤੁਹਾਨੂੰ ਉੱਥੇ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦਾ ਜੀ। ਤੇ ਆਹ ਵਾਲਾ ਜਿਹੜਾ ਪਾਣੀ ਉੱਥੋਂ ਨਿਕਲਦਾ ਪਿਆ ਇਸ ਨਾਲੇ ਦੇ ਵਿੱਚ ਦੀ ਬਾਹਰ ਜਾ ਰਿਹਾ ਜੀ, ਯਾਨੀ ਕਿ ਜਿਹੜਾ ਪੰਜਾ ਲੱਗਾ ਉੱਥੋਂ ਪਾਣੀ ਨਿਕਲੀ ਹੀ ਜਾ ਰਿਹਾ। ਤੇ ਮੈਂ ਤੁਹਾਨੂੰ ਇੱਥੋਂ ਦੀ ਕੋਸ਼ਿਸ਼ ਕਰਦਾ ਜੀ ਸੰਗਤਾਂ ਦੇ ਦਰਸ਼ਨ ਕਰਾਉਣ ਦੀ, ਕਿਉਂਕਿ ਲਾਈਨਾਂ ਲੱਗ ਜਾਂਦੀਆਂ ਜੀ ਜਦੋਂ ਮਹਾਰਾਜ ਮਤਲਬ ਕਿ ਇਹ ਉੱਥੇ ਪੰਜਾ ਵਿੱਚ ਪਾ ਕੇ ਦੇਖਦੇ ਆ ਜੀ। ਇਸ ਜਗ੍ਹਾ ਤੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਜੀ। ਇੱਧਰੋਂ ਸੰਗਤਾਂ ਥੱਲੇ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਪਈਆਂ ਜੀ। ਤੇ ਕਿਉਂਕਿ ਜ਼ਿਆਦਾ ਪਾਣੀ ਠੰਡਾ ਨਹੀਂ, ਮੈਂ ਵੀ ਇੱਥੇ ਹੀ ਇਸ਼ਨਾਨ ਕਰਕੇ ਗਿਆ, ਮੱਛੀਆਂ ਵੀ ਵਿੱਚ ਕਾਫੀ ਵੱਡੀਆਂ ਵੱਡੀਆਂ। ਤੇ ਮੈਂ ਤੁਹਾਨੂੰ ਇੱਥੇ ਸੰਗਤ ਦੇ ਦਰਸ਼ਨ ਕਰਵਾਉਣਾ ਚਾਹੁੰਦਾ ਜੀ। ਦੇਖੋ ਤੇ ਲਓ ਜੀ, ਇਹ ਉਹ ਜਗ੍ਹਾ ਤੇ ਹੈ ਜੀ, ਮੈਂ ਅੱਗੇ ਜਾ ਕੇ ਕੋਸ਼ਿਸ਼ ਕਰਦਾ ਹੋਰ। ਆਹ ਦੇਖੋ ਬੇਸਮੈਂਟ ਬਣਿਆ ਹੋਇਆ ਵਧੀਆ, ਤੇ ਮੈਂ ਇੱਥੋਂ ਵੀਡੀਓ ਲੈ ਰਿਹਾ ਜੀ। ਤੇ ਇੱਥੋਂ ਸਾਹਮਣੇ ਹੋਊਗਾ ਜਿਹੜਾ ਪੰਜਾ। ਵੈਸੇ ਮੈਂ ਉੱਥੇ ਜਾ ਕੇ ਬਣਾ ਕੇ ਆਊਂਗਾ ਵੀਡੀਓ, ਪਰ ਮੈਂ ਤੁਹਾਨੂੰ ਇੱਕ ਵਾਰੀ ਦੱਸ ਦਿਖਾਉਣਾ ਵੀ ਇਸ ਤਰ੍ਹਾਂ ਦੇਖੋ ਜੀ, ਸੰਗਤਾਂ ਦਾ ਇਸ਼ਨਾਨ ਕਰਦੀਆਂ ਕਰਦੀਆਂ ਨਾ ਉੱਥੇ ਚਲੀਆਂ ਜਾਂਦੀਆਂ ਜੀ, ਔਰ ਉਹ ਪੰਜੇ ਤੋਂ ਪਾਣੀ ਨਿਕਲਦਾ ਪਿਆ ਸਿੱਧਾ ਹੀ।
ਤੇ ਇਸੇ ਕਰਕੇ ਇਹਦਾ ਨਾਮ ਪੰਜਾ ਸਾਹਿਬ ਪਿਆ। ਤੇ ਜਿਹੜੀਆਂ ਇਹ ਵਾਲੀਆਂ ਸੰਗਤਾਂ ਆ ਰਹੀਆਂ ਜੀ, ਇਹ ਜਲ ਛਕ ਕੇ ਆ ਰਹੀਆਂ ਪੰਜਾ ਸਾਹਿਬ ਦੇ ਵਿੱਚ, ਤੇ ਮੈਂ ਤੁਹਾਨੂੰ ਨਾ ਉੱਥੇ ਲਿਜਾ ਕੇ ਦਰਸ਼ਨ ਕਰਵਾਉਣਾ ਜੀ ਪੰਜਾ ਸਾਹਿਬ ਦੇ ਇਸ ਸਾਈਡ ਤੇ, ਕਿਉਂਕਿ ਉਧਰਲੀ ਤਾਂ ਫਿਰ ਲਾਈਨ ਕਾਫੀ ਲੰਬੀ ਲੱਗੀ ਸੀ, ਤੇ ਮੈਂ ਤੁਹਾਨੂੰ ਇੱਧਰ ਦੀ ਇੱਕ ਵਾਰੀ ਦਰਸ਼ਨ ਕਰਵਾਉਣਾ ਜੀ। ਤੇ ਇਸ ਜਗ੍ਹਾ ਦੇ ਉੱਪਰ ਮਹਾਰਾਜ ਨੇ ਪੰਜਾ ਲਾਇਆ ਸੀ ਤੇ ਇਹਦੋਂ ਸੰਗਤਾਂ ਆ ਰਹੀਆਂ ਜੀ। ਇੱਧਰੋਂ ਅਰਦਾਸ ਹੋ ਰਹੀ ਹੈ ਜੀ, ਤੇ ਕਿਉਂਕਿ ਆਸਾ ਦੀ ਵਾਰ ਸੁਬਾਹ ਸ਼ਾਮ ਚੌਂਕੀ ਦੀ ਅਰਦਾਸ ਹੋਈ ਹੈ, ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਜੀ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਜੀ। ਹੋ ਗਏ ਦਰਸ਼ਨ ਬਾਬਾ ਤੋਂ?
ਹਾਂਜੀ, ਵਧੀਆ ਜੀ।
ਪਹਿਲੀ ਵਾਰੀ ਹੋਏ ਜੀ?
ਹਾਂਜੀ ਹਾਂਜੀ, ਪਹਿਲੀ ਵਾਰੀ ਆਏ ਜੀ।
ਚਲੋ ਸਹੀ ਹੈ, ਵਧੀਆ ਹੋ ਗਿਆ।
ਪਹਿਲੀ ਵਾਰ ਦਰਸ਼ਨ ਕੀਤੇ।
ਚਲੋ।
ਆਉਂਦੇ ਬਚਾਉਂਦੇ ਬਚਾਉਂਦੇ ਚੱਲ ਕੋਈ ਨਹੀਂ, ਸਭ
ਤੇ ਲਓ ਜੀ, ਮੈਂ ਇੱਥੋਂ ਤੁਹਾਨੂੰ ਸ਼ੂਟ ਕਰਕੇ ਦਿਖਾਉਣਾ ਜੀ ਉਹ ਵਾਲੀ ਜਗ੍ਹਾ ਜਿੱਥੇ ਪੰਜਾ ਲੱਗਾ ਹੋਇਆ ਜੀ। ਅੱਜ ਵੀ ਉਹ ਪੰਜਾ ਮੌਜੂਦ ਆ ਜੀ ਤੇ ਪੱਥਰ ਦੇ ਵਿੱਚ ਇੱਥੇ ਲੱਗਾ ਹੋਇਆ ਜੀ। ਕੋਈ ਵੀ ਸਿੱਖ ਸੰਗਤ ਆਉਂਦੀ ਹੈ ਜੀ, ਉਹਦੇ ਵਿੱਚ ਇਹ ਪੰਜਾ ਲਗਾ ਕੇ ਤੇ ਉਸ ਤੋਂ ਬਾਅਦ ਫਿਰ ਮੱਥਾ ਟੇਕ ਕੇ ਜਾਂਦੇ ਜੀ। ਤੇ ਪਾਣੀ ਇੱਥੋਂ ਚਸ਼ਮਾ ਫੁੱਟਿਆ ਹੋਇਆ ਜੀ ਜਿਹੜਾ ਕਦੇ ਵੀ। ਲਓ ਜੀ, ਇਹ ਸੰਗਤਾਂ ਇੱਧਰ ਆ ਗਈਆਂ ਜੀ ਤੇ ਇਹਨਾਂ ਨੇ ਇੱਥੇ ਪੰਜਾ ਸਾਹਿਬ ਦੇ ਵਿੱਚ ਲਾ ਕੇ ਮੱਥਾ ਇਹ ਜਾ ਰਹੀਆਂ, ਇੱਧਰਲੀ ਸੰਗਤਾਂ ਜਾ ਰਹੀਆਂ ਜੀ, ਇੱਧਰ ਇਸ਼ਨਾਨ ਕਰ ਰਹੇ ਆ ਤੇ ਦਰਬਾਰ ਸਾਹਿਬ ਆ ਜੀ। ਆਓ ਇੱਥੋਂ ਦੀ ਲੰਘ ਜਾਓ, ਉੱਥੇ ਉਹ ਸਾਹਮਣੇ ਲਿਆ ਪੰਜਾ ਲਾਓ, ਆ ਜਾਓ ਆ ਜਾਓ ਆ ਜਾਓ, ਇਹ ਰਸਤਾ ਰੱਖਿਆ ਹੋਇਆ ਇਹਨਾਂ ਦਾ। ਅੱਜ ਆਪਾਂ ਸੇਵਾ ਤੇ ਆ, ਖਿਚਾ ਲਓ ਜਿੰਨੀ ਮਰਜ਼ੀ ਫੋਟੋ। ਮਾਤਾ ਜੀ ਕਿੱਥੋਂ ਆਏ?
ਅਸੀਂ ਗੰਗਾ ਨਗਰ ਬਾਬਾ ਜੀ।
ਗੰਗਾ ਨਗਰ ਤੋਂ ਆਏ ਜੀ। ਅੱਛਾ, ਰੂਹ ਤ੍ਰਿਪਤ ਹੋ ਗਈ?
ਵਧੀਆ ਵਧੀਆ ਬਾਬਾ ਜੀ, ਦਿਲ ਬਹੁਤ ਤੜਫਦਾ ਸੀ।
ਜ਼ਿ- ਜ਼ਿੰਦਗੀ ਦੀ ਜ਼ਿੰਦਗੀ ਜ਼ਿੰਦਗੀ ਦੀ ਇੱਕ ਚਾਹਨਾ ਸੀ ਪੂਰੀ ਹੋ ਗਈ ਹੈ ਨਾ ਅੱਜ?
ਹਾਂਜੀ ਹਾਂਜੀ।
ਠੀਕ ਹੈ।
ਬਾਬਾ ਫਿਰ ਵੀ ਲਿਆਵੇ, ਫਿਰ ਵੀ ਆਵਾਂਗੇ।
ਆਊਗਾ, ਲਿਆਊਗਾ, ਦੱਸੋ ਮਹਾਰਾਜ ਤੰਦਰੁਸਤੀ ਬਖਸ਼ੇ, ਆਓਗੇ।
ਹਾਂ, ਫਿਰ ਵੀ ਆਵਾਂਗੇ। ਹਾਂ, ਬਹੁਤ ਬਾਬੇ ਦੇ ਘਰ ਬਹੁਤ ਮਨ ਤੜਫਦਾ ਸੀ।
ਠੀਕ ਠੀਕ ਹੈ। ਬਹੁਤ ਦਰਸ਼ਨ ਬਹੁਤ ਸੋਹਣੇ ਹੋ ਗਏ।
ਹਾਂਜੀ, ਵਧੀਆ ਹੋ ਗਏ ਦਰਸ਼ਨ।
ਚਲੋ ਵਧੀਆ ਗੱਲ ਹੈ।
ਹਾਂਜੀ
ਨਹੀਂ ਨਹੀਂ, ਬਹੁਤ ਚੰਗੀ ਗੱਲ ਹੈ, ਮਹਾਰਾਜ ਸੁੱਖ ਰੱਖੇ ਨਾ।
ਹਾਂਜੀ, ਅਸੀਂ ਉੱਥੇ ਬਾਹਰ ਬਹਿੰਦੇ ਹਾਂ।
ਹਾਂ, ਕੋਈ ਨਹੀਂ, ਕੋਈ ਨਹੀਂ ਕੋਈ ਨਹੀਂ, ਮੈਂ ਪਾ ਦੂੰਗਾ ਜੀ।
ਸਾਡੇ ਮੇਰੇ ਬੱਚੇ ਨੂੰ ਜ਼ਰੂਰ ਪਾਇਓ ਫੋਟੋ। ਉੱਥੇ ਬਹਿੰਦੇ ਹਾਂ ਬਾਹਰ।
ਇਹ ਇੱਕ ਚਾਹਨਾ ਹੁੰਦੀ ਹੈ ਜ਼ਿੰਦਗੀ ਦੀ, ਕਿਉਂਕਿ ਆਪਣੇ ਅੰਦਰ ਇੱਕ ਤੜਪ ਹੁੰਦੀ ਆ। ਜਦੋਂ ਦਾ ਇਹ ਬਾਰਡਰ ਬਣ ਗਿਆ, ਸਰਹੱਦ ਬਣ ਗਈ, ਆਉਣਾ ਜਾਣਾ ਔਖਾ ਹੋ ਗਿਆ। ਜੇ ਸਰਹੱਦ ਨਾ ਹੋਵੇ ਤੇ ਫਿਰ ਇਹ ਚੀਜ਼ਾਂ ਸੌਖੀਆਂ ਹੁੰਦੀਆਂ ਹਨਾ, ਪਰ ਜਦੋਂ ਇਹ ਸਰਹੱਦ ਵੀਜ਼ੇ ਲੱਗਣੇ, ਇਹ ਚੀਜ਼ਾਂ ਦੇ ਨਾਲ ਇੱਕ ਚਾਹਨਾ ਹੁੰਦੀ ਹੈ ਇੱਕ ਅੰਦਰ ਹਨਾ ਜੀ, ਵੀ ਮਹਾਰਾਜ ਦੇ ਦਰਸ਼ਨ ਕਰਕੇ ਆਈਏ। ਤੇ ਫਿਰ ਉਹ ਅੱਜ ਚਲੋ ਸੰਗਤਾਂ ਦੀ ਚਾਹਨਾ ਪੂਰੀ।
ਬੜੇ ਭਾਗਾਂ ਵਾਲੀ ਗੱਲ ਹੋਈ ਹੈ ਜੀ, ਜਿਹੜੇ ਗੁਰੂ ਮਹਾਰਾਜ ਨੇ ਸਾਨੂੰ ਦਰਸ਼ਨ ਦਿੱਤੇ ਆ ਜੀ।
ਹਾਂਜੀ, ਹਾਂਜੀ, ਸਹੀ।
ਸਾਡੇ ਵੀਜ਼ੇ ਅਸੀਂ ਬੜੇ ਲੁਆਏ ਸੀ, ਪਰ ਜਿਨ੍ਹਾਂ ਦੇ ਭਾਗ ਚੰਗੇ ਸਨ ਉਹਨਾਂ ਦੇ ਵੀਜ਼ੇ ਲੱਗ ਗਏ ਜੀ।
ਹਾਂ,
ਨਹੀਂ, ਸਾਡੇ ਪੰਤਾਲੀ ਬੰਦਿਆਂ ਵਿੱਚੋਂ ਦਸਾਂ ਦੇ ਵੀਜ਼ੇ ਲੱਗੇ ਹੈ।
ਮੇਰੇ ਖੁਦ ਅਸੀਂ ਸੱਤ ਸੀ ਜੀ, ਸੱਤਾਂ ਚੋਂ ਇੱਕ ਹੀ ਲੱਗਾ ਮੇਰਾ। ਹਾਂਜੀ।
ਹਾਂ, ਬੜੇ ਮਤਲਬ ਗੁਰੂ ਸਾਹਿਬ ਨੇ ਆਪ ਬੁਲਾਏ।
ਸੰਗਤ ਕਿੱਥੋਂ ਆਈ ਜੀ?
ਅਸੀਂ ਆਏ ਜੀ ਚੰਡੀਗੜ੍ਹ ਤੋਂ ਜੀ।
ਚੰਡੀਗੜ੍ਹ ਤੋਂ ਆਏ।
ਹਾਂਜੀ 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 ਹਾਂਜੀ।
ਅੱਛਾ, ਠੀਕ ਹੈ, ਚਲੋ ਬਹੁਤ ਵਧੀਆ ਗੱਲ ਹੈ ਨਾ, ਭਾਗਾਂ ਵਾਲੀ, ਬਿਲਕੁਲ।
ਭਾਗਾਂ ਵਾਲੀ ਬਾਤ ਹੈ ਜੀ। ਬਹੁਤ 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 ਆਪ ਦਾ ਵੀ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਧੰਨਵਾਦ।
ਧੰਨ ਗੁਰੂ ਨਾਨਕ ਦੇਵ ਪ੍ਰਕਾਸ਼ ਦਿਹਾੜੇ ਦੀ ਸਾਰੀ ਸੰਗਤਾਂ ਨੂੰ, ਦੇਸਾਂ ਵਿਦੇਸਾਂ ਨੂੰ ਲੱਖ ਲੱਖ ਵਧਾਈ ਹੋਵੇ।
ਬਿਲ ਸਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ। ਤੇ ਸੰਗਤਾਂ ਨਿਹਾਲ ਹੋ ਰਹੀਆਂ ਇੱਥੋਂ, ਮਤਲਬ ਕਿ ਕਿਉਂਕਿ ਇੱਕ ਚਾਹਨਾ ਹੁੰਦੀ ਆ, ਸੁਣਿਆ ਹੁੰਦਾ ਵੀ ਇੱਕ ਉੱਥੋਂ ਪੱਥਰ ਸਿੱਟਿਆ ਸੀ ਬਲੀ ਕੰਧਾਰੀ ਨੇ, ਬਾਬੇ ਨਾਨਕ ਨੇ ਰੋਕਿਆ ਸੀ, ਵਿੱਚ ਪੰਜਾ ਲੱਗਾ ਵੀ ਕਿਤੇ ਦਰਸ਼ਨ ਕਰਕੇ ਆਈਏ, ਤੇ ਅੱਜ ਉਹ ਪੂਰੀ ਹੋਈ ਆ, ਹਨਾ ਜੀ? ਰਾਤ ਕਿਹੜੀ ਜਗ੍ਹਾ ਤੋਂ ਜੀ?
ਜੀ, ਸਾਡੀ ਅੱਜ ਪੂਰੀ ਹੋਈ ਆਸ ਪੂਰੀ ਹੈ। ਅਸੀਂ ਜੀ ਰਾਜਸਥਾਨ ਚੋਂ ਆ ਜੀ, ਹਨੂੰਮਾਨਗੜ੍ਹ ਜ਼ਿਲ੍ਹਾ ਜੀ।
ਅੱਛਾ, ਰਾਜਸਥਾਨ ਚੋਂ ਬਹੁਤ ਸੰਗਤ ਹੈ ਜੀ। ਅੱਛਾ ਜੀ, ਠੀਕ ਆ, ਚਲੋ ਬਹੁਤ ਸੋਹਣੀ, ਠੀਕ ਹੈ।
ਹਾਂ ਹਾਂ, ਸਾਨੂੰ ਬਹੁਤ ਖੁਸ਼ੀ ਹੈ ਜੀ ਇਹਦੀ ਆਉਣ।
ਮਨ ਨੂੰ ਕਿੰਨੀ ਖੁਸ਼ੀ ਹੈ ਤੁਹਾਨੂੰ?
ਹਾਂ, ਬਹੁਤ ਬਹੁਤ ਖੁਸ਼ੀ ਹੈ ਜੀ, ਹਾਂ, ਬਹੁਤ ਜ਼ਿਆਦਾ ਖੁਸ਼ੀ ਹੈ।
ਚਲੋ ਠੀਕ, ਚਲੋ ਵਧੀਆ ਗੱਲ,
ਮਾਲਕ ਨੇ ਬਹੁਤ ਸਾਨੂੰ ਵੀਜ਼ਾ ਲਵਾਇਆ।
ਐਂ ਮਹਾਰਾਜ ਰੱਖੇ ਨਾ, ਹੋਰ ਹਵਾਰ ਵਾਰ ਆਈਏ, ਹਨਾ। ਸਹੀ ਸਹੀ ਗੱਲ।
ਚੜ੍ਹਦੀ ਕਲਾ ਚ ਰੱਖੇ ਸਭ ਨੂੰ, ਸਭ ਨੂੰ।
ਚਲੋ ਜਿੰਨਾ ਵੀ ਆਇਆ ਜਿਹਦੇ ਕਰਮ ਆਈ ਸੀ, ਹਨਾ। ਠੀਕ ਹੈ।
ਸਾਡੇ ਬੱਚਿਆਂ ਨੂੰ ਜ਼ਰੂਰ ਪਾਇਆ ਜੀ।
ਨਹੀਂ ਉਹ ਤਾਂ ਆਪਾਂ ਤੇ ਨਾਲ ਹੀ ਸੰਗਤਾਂ ਇੱਧਰ ਇਸ਼ਨਾਨ ਵੀ ਕਰਦੀਆਂ ਜੀ। ਸੰਗਤ ਜੀ ਕਿਹੜੀ ਜਗ੍ਹਾ ਤੋਂ?
ਅਸੀਂ ਤਰਨਤਾਰਨ ਸਾਹਿਬ ਤੋਂ।
ਤਰਨ ਤਾਰਨ ਤੋਂ, ਠੀਕ ਹੈ। ਹੋ ਗਿਆ ਨਿਹਾਲ ਮਨ?
ਹਾਂਜੀ ਹਾਂਜੀ ਹਾਂਜੀ।
ਠੀਕ।
ਕਸਬਾ ਖੇਮਕਰਨ।
ਅੱਛਾ ਜੀ, ਠੀਕ ਹੈ ਜੀ। ਕਿਉਂਕਿ ਇਹ ਬਹੁਤ ਵੱਡੀ, ਖਾਸ ਕਰਕੇ ਪੰਜਾ ਸਾਹਿਬ ਦੀ ਬਹੁਤ ਵੱਡੀ ਇੱਕ ਹੁੰਦੀ ਆ ਦਿਮਾਗ ਦੇ ਵਿੱਚ ਵੀ ਬਈ ਉੱਥੇ ਯਾਰ ਜਾ ਕੇ ਆਉਣਾ, ਇੱਕ ਅੰਦਰ ਚਾਹਨਾ ਹੁੰਦੀ ਆ, ਤੇ ਅੱਜ ਸੰਗਤਾਂ ਦੀ ਉਹ ਚਾਹਨਾ ਪੂਰੀ ਹੋਈ ਆ ਜੀ। ਤਕਰੀਬਨ ਦੋ ਹਜ਼ਾਰ ਦੇ ਆਸ-ਪਾਸ, ਪੱਚੀ ਸੌ ਦੇ ਆਸ-ਪਾਸ ਸੰਗਤ ਆਈ ਉੱਥੋਂ, ਤੇ ਉਸ ਤੋਂ ਬਾਅਦ ਸਿੰਧੀ ਬਹੁਤ ਜ਼ਿਆਦਾ ਜੀ ਇੱਥੋਂ, ਹਾਂਜੀ, ਉਹਨੇ ਸਿੰਧੀ ਆ ਜੀ।
ਸਿੰਧੀ ਬਹੁਤ ਜ਼ਿਆਦਾ। ਉਹ ਉਹਨੇ ਸਿੰਧੀ ਹੈ।
ਤੇ ਇਹਨਾਂ ਦਾ ਵੀ ਕਿਉਂਕਿ ਬਹੁਤ ਜ਼ਿਆਦਾ ਸ਼ਰਧਾ ਹੁੰਦੀ ਆ। ਆਪ
सिंध से आए हैं।
ਸਿੰਧ ਸੇ ਆਏ ਹੋ?
जी हाँ।
ਠੀਕ ਹੈ। ਪਹਿਲੇ ਨਨਕਾਣਾ ਸਾਹਿਬ ਥੇ?
जी हाँ, पहले नानकाना थे, फिर करतारपुर गए हैं, आज दर्शन करने हसन अब्दाल आए हैं।
ਅੱਛਾ, ਹਸਨ ਅਬਦਾਲ ਹੈ, ਸਹੀ ਹੈ। ਤੇ ਹਾਲਾਂਕਿ ਇਹ ਕਈ ਸੌ ਕਿਲੋਮੀਟਰ ਇਹ ਇੱਥੇ ਪਾਸੇ ਆਉਣਾ ਪੈਂਦਾ, ਜਿਹੜਾ ਹਸਨ ਅਬਦਾਲ ਆ, ਕਈ ਸੌ ਕਿਲੋਮੀਟਰ, ਤੇ ਇੱਕ ਦਿਨ ਇੱਥੇ ਪੂਰਾ ਇੱਥੇ ਰਹਿਣਾ ਪੈਂਦਾ। ਪਰ ਸੰਗਤਾਂ ਨਿਹਾਲੋ ਨਿਹਾਲ ਹੋ ਰਹੀ ਆ ਜੀ, ਕਿਉਂਕਿ ਜਦੋਂ ਆਪਾਂ ਇਹਨਾਂ ਦੇ ਨਾਲ ਸੰਗਤਾਂ ਨਾਲ ਗੱਲਬਾਤ ਕਰਦੇ ਆ ਉਦੋਂ ਫਿਰ ਬਹੁਤ ਹੀ ਆਨੰਦ ਆਉਂਦਾ ਜੀ। ਤੇ ਸੰਗਤਾਂ ਨਿਹਾਲ ਹੋ ਰਹੀਆਂ ਜੀ। ਕਿਹੜੀ ਜਗ੍ਹਾ ਤੋਂ ਜੀ?
ਫਤਿਹਗੜ੍ਹ ਸਾਹਿਬ ਤੋਂ ਬਾਈ ਸੇਵਕ ਜੀ।
ਫਤਿਹਗੜ੍ਹ ਸਾਹਿਬ ਤੋਂ, ਠੀਕ ਹੈ ਜੀ। ਤੇ ਅੱਜ ਦੱਸਿਓ ਮਨ ਦੀ ਕਿਵੇਂ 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 ਕੀ ਹੈ?
ਬੜੀ ਬੜੀ ਜੱਦੇ ਨਾ ਐਂ ਲੱਗਦਾ ਹੁੰਦਾ ਤਾ ਵੀ ਕਦੇ ਦਰਸ਼ਨ ਵੀ ਹੋ ਜਾਣਗੇ।
ਹਾਂਜੀ,
ਪਰਮਾਤਮਾ ਨੇ ਕਿਰਪਾ ਕਰੀ, ਕਿਸੇ ਬਾਈ ਨੇ ਸਾਡੇ ਪਾਸਪੋਰਟ ਦੇ ਤੇ ਉਹਨਾਂ ਦਾ ਵਿਚਾਰਿਆਂ ਦਾ ਸਗੋਂ ਉਹ ਰਹਿ ਗਿਆ, ਸਾਡੇ ਤਿੰਨ ਬੰਦਿਆਂ ਦੇ ਲੱਗ ਗਏ।
ਅੱਛਾ ਜੀ।
ਤੇ ਉਰੇ ਤਾਂ ਬੜਾ ਮਤਲਬ ਆਨੰਦਮਈ ਮਾਹੌਲ ਹੈ ਸਾਰਾ, ਬਹੁਤ ਵਧੀਆ ਸਿਸਟਮ ਹੈ ਸਰਕਾਰਾਂ ਦਾ ਕਰਿਆ ਵਾ, ਕੋਈ ਦਿੱਕਤ ਨਹੀਂ। ਲੋਕਾਂ ਨੂੰ ਅਪੀਲ ਕਰਦਾ ਵੀ ਇਹ ਨਾ ਸੋਚਣ ਵੀ ਜਿਵੇਂ ਸਾਡਾ ਵੀਜ਼ਾ ਲੱਗ ਗਿਆ ਪਾਕਿਸਤਾਨ ਦਾ ਵੀ ਸਾਡਾ ਕੋਈ ਲੱਗਣ ਹੀ ਨਹੀਂ, ਇਹ ਫੇਕ ਗੱਲਾਂ ਨੇ, ਬਿਲਕੁਲ ਨਹੀਂ।
ਅੱਜ ਮੈਂ ਤਾਂ ਆਪ ਖੁਦ ਲਵਾਇਆ, ਪਹਿਲੀ ਵਾਰੀ ਲਵਾਇਆ ਕੋਈ ਮਹਨ।
ਬਹੁਤ ਵਾਰੀ ਅਸੀਂ ਕੋਈ ਅਸੀਂ ਕਹਿੰਦੇ ਹਾਂ ਰੋਜ਼ ਅਰਦਾਸਾਂ ਝੂਠੀਆਂ ਨੇ ਸਾਡੀਆਂ, ਜੇ ਅਸੀਂ ਮੰਨਦੇ ਰੋਜ਼ ਅਰਦਾਸ ਕਰਦੇ ਹਾਂ ਵੀ ਸਾਡੇ ਵਿਛੜੇ ਗੁਰਧਾਮ ਮਿਲਾ ਦਿਓ, ਤੇ ਇੱਧਰ ਅਸੀਂ ਫਿਰ ਉਹ ਗੱਲਾਂ ਕਰਦੇ ਹਾਂ।
ਹਾਂ ਬਿਲ
ਤੇ
ਜਦੋਂ ਜਦੋਂ ਉਹਦੇ ਵਿੱਚ ਪੰਜਾ ਰੱਖਿਆ ਸੀ, ਅੰਦਰ ਕੀ ਹੋਇਆ ਸੀ, ਮਨ ਨੂੰ ਕੀ ਹੋਇਆ ਹੈ?
ਹਾਂ ਹਾਂ, ਬੜਾ ਮਨ ਨੂੰ ਸਕੂਨ ਆਉਂਦਾ ਜੀ, ਇਹ ਦਿਨ ਨੂੰ ਤਾਂ ਤਰਸੇ ਪਏ ਤੇ ਜੀ।
ਲਓ ਜੀ ਸੰਗਤ ਜੀ, ਅੱਜ ਮੈਨੂੰ ਵੀ ਉਸ ਭਾਗ ਸਮਾਂ ਪ੍ਰਾਪਤ ਹੋਣ ਲੱਗਾ ਜੀ, ਜਿੱਥੋਂ ਮਹਾਰਾਜ ਜੀ ਦਾ ਪੰਜਾ ਲੱਗਾ ਹੋਇਆ, ਤੇ ਉੱਥੇ ਮੈਂ ਇਹ ਪੰਜਾ ਲਾ ਕੇ ਤੇ ਖੁਸ਼ੀਆਂ ਪ੍ਰਾਪਤ ਕਰੂੰਗਾ ਜੀ ਮਹਾਰਾਜ। ਤੇ ਜਿਹੜਾ ਪੰਜਾ ਹੈਗਾ ਇਹ ਹੈ ਵੀ ਸੱਜਾ ਸੱਜਾ ਹੱਥ ਦਾ ਹੀ ਪੰਜਾ ਜੀ। ਹਾਂਜੀ ਸੰਗਤ ਜੀ, ਆਨੰਦ ਆ ਗਿਆ? ਠੀਕ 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 ਹੈ, ਠੀਕ ਹੈ, ਸਹੀ ਸਹੀ ਗੱਲ ਹੈ ਜੀ, ਸਹੀ ਗੱਲ ਹੈ। ਚਲ ਆਪਾਂ ਹੁਣ ਆ ਗਏ ਆ ਜੀ ਲੰਗਰ ਵਾਲੀ ਸਾਈਡ। ਇਸ ਸਮੇਂ ਪ੍ਰਸ਼ਾਦਾ ਛਕਦੇ ਆ। ਬਾਅਦ ਦੇ ਵਿੱਚ ਜਿਹੜੀ ਬਲੀ ਕੰਧਾਰੀ ਦੀ ਪਹਾੜੀ ਉਹਦੇ ਆਪਾਂ ਜਾਣਾ, ਕਿਉਂਕਿ ਬਾਅਦ ਦੇ ਵਿੱਚ ਫਿਰ ਚੜ੍ਹਾਈ ਵੀ ਕਾਫੀ ਆ ਤੇ ਉਸ ਤੋਂ ਪਹਿਲਾਂ ਢਿੱਡ ਦੇ ਵਿੱਚ ਰੋਟੀਆਂ ਪਾ ਲਈਏ ਚਾਰ। ਸਹੀ ਗੱਲ ਆ, ਫੇਰ ਹਜਮ ਹੁੰਦੀਆਂ ਫਿਰਨੀਆਂ। ਤੇ ਵਾਹਿਗੁਰੂ ਜੀ ਕੀ ਫਤਿਹ। ਚਮਚਿਆਂ ਦਾ ਮੈਨੂੰ ਲੱਗਦਾ ਹੈ ਨਹੀਂ ਕੰਮ ਹਨਾ। ਅੱਜ ਦਾ ਕੰਮ ਵੀ ਥੋੜਾ ਜ਼ੋਰ ਲੱਗਣਾ। ਸਾਹਮਣੇ ਪਹਾੜੀ ਆ ਬਲੀ ਕੰਧਾਰੀ ਦੀ, ਆਪਾਂ ਉਹਦੇ ਤੇ ਚੜ੍ਹਨਾ ਜੀ। ਤੇ ਉਹ ਕਹਿੰਦੇ ਹੁੰਦੇ ਨਾ ਵੀ ਜੇ ਢਿੱਡ 'ਚ ਹੈ ਨਹੀਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ, ਤੇ ਅੱਜ ਉਹ ਗੱਲ ਆਪਣੇ ਪ੍ਰਸ਼ਾਦਾ ਪਾਣੀ ਛਕਦੇ ਆ। ਤੇ ਇੱਥੋਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਲਾਈਨਾਂ ਵੀ ਲੱਗੀਆਂ ਹੋਈਆਂ ਜੀ, ਤੇ ਆਪਾਂ ਵੀ ਚਲੋ ਲਾਈਨ ਦੇ ਵਿੱਚ ਲੱਗਦੇ ਆ। ਤੇ ਸੰਗਤਾਂ ਦਾ ਇਕੱਠ ਹੈ ਜੀ। ਤੇ ਇੱਥੇ ਨਾ ਸੇਵਾ ਜ਼ਿਆਦਾਤਰ ਆਪ ਖੁਦ ਹੀ ਸੰਗਤ, ਜਿਹੜੀ ਸੰਗਤ ਆਉਂਦੀ ਉਹ ਖੁਦ ਹੀ ਸੇਵਾ ਕਰਦੀ ਹੈ ਜ਼ਿਆਦਾ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਮਤਲਬ ਕਿ ਕਹਿ ਦਈਏ ਵੀ ਜਿਹੜੇ ਜੂਠੇ ਬਰਤਨਾਂ ਬਰਤਨਾਂ ਦੀ ਸੇਵਾ, ਲੰਗਰ ਪਕਾਉਣ ਦੀ ਸੇਵਾ, ਉਹ ਸਾਰੀ ਇੱਥੇ ਜਿਹੜੀ ਨਾਲ ਸੰਗਤ ਆਈ ਉਹਨਾਂ ਨੇ ਸਹੀ ਸਾਂਭ ਲਈ ਆ ਜੀ। ਤੇ ਸਾਂਭ ਲਿਆ ਫਿਰ ਮੋਰਚਾ ਪੰਜਾਬ ਵਾਲਿਆਂ ਨੇ।
ਹਾਂ ਹਾਂਜੀ ਹਾਂਜੀ ਬਿਲਕੁਲ ਜੀ। ਮੈਂ ਹਰਿਆਣੇ ਤੋਂ ਆ, ਕੈਥਲ ਡਿਸਟ੍ਰਿਕਟ ਤੋਂ, ਪਿੰਡ ਫਰਲੇ ਜੀ ਮੇਰਾ। ਇੱਥੇ ਮਹਾਰਾਜ ਨੇ ਸਾਨੂੰ ਮੌਕਾ ਬਖਸ਼ਿਆ ਸੇਵਾ ਦਾ ਤੇ ਸੇਵਾ ਕਰਨੇ ਪਏ ਜੀ।
ਨਹੀਂ ਨਹੀਂ, ਬਹੁਤ ਵਧੀਆ,
ਤੇ ਅਸੀਂ ਤੇ ਸੰਗਤਾਂ ਨੂੰ ਬੇਨਤੀਆਂ ਕਰਨੇ ਆ ਵੀ ਕਦੀ ਭਾਗਾਂ ਵਾਲਿਆਂ ਨੂੰ ਮਿਲਦੀ ਏ ਸੇਵਾ, ਤੇ ਗੁਰੂ ਨਾਨਕ ਦੀ ਧਰਤੀ ਤੇ ਕੀ ਪਤਾ ਕਦੋਂ ਆਉਣਾ, ਕਦੋਂ ਨਹੀਂ ਆਉਣਾ ਵੀ ਹੈ ਕਿ ਨਹੀਂ ਆਉਣਾ।
ਸਹੀ ਹੈ ਜੀ। ਚਲੋ ਮਹਾਰਾਜ ਸੱਦੂਗਾ, ਕੋਈ ਨਹੀਂ, ਏਡੀ ਨਹੀਂ ਗੱਲ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਫਤਿਹ ਜੀ। ਲਓ ਜੀ, ਬਰਤਨਾਂ ਦੀ ਸੇਵਾ ਹੋ ਰਹੀ ਹੈ ਇੱਧਰ। ਤੇ ਮੈਂ ਜਿੱਥੇ ਦੇਖੋ ਤੁਸੀਂ ਇਹ ਸਾਰੇ ਇੱਥੇ ਕੁਛ ਕੁ ਤਨਖਾਹੀਏ ਸਿੱਖ ਇੱਥੇ ਜਿਹੜੇ ਇਹਨਾਂ ਦੇ ਹੈਗੇ ਰੱਖੇ ਹੋਏ ਉਹ ਆ, ਤੇ ਬਾਕੀ ਸਾਰੀ ਜ਼ਿਆਦਾ ਸੇਵਾ ਜਿਹੜੀ ਆ ਉਹ ਸਿੱਖ ਸੰਗਤਾਂ ਹੀ ਸਾਂਭ ਰਹੀਆਂ ਜੀ। ਜੇ ਆਪਾਂ ਗੱਲ ਕਰਦੇ ਜੀ, ਉਹ ਸਾਹਮਣੇ ਜਿਹੜੀ ਪਹਾੜੀ ਆ, ਇੱਥੋਂ ਮੈਂ ਜੇ ਜ਼ੂਮ ਹੁੰਦਾ ਆ, ਆਹ ਵਾਲੀ ਆ ਜੀ, ਇਹ ਬਲੀ ਕੰਧਾਰੀ ਦੀ ਪਹਾੜੀ, ਆਪਾਂ ਇੱਥੇ ਜਾਣਾ ਜੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਭਾਜੀ, ਮਿਸਟਰ ਸਰਵਣ ਜੀ।
ਬਸ ਜੀ ਸਰ,
ਹਾਂ, ਮੈਂ ਫੋਲੋ ਕਰਦਾ ਤੁਹਾਨੂੰ ਇੰਸਟਾਗ੍ਰਾਮ ਤੇ।
ਧੰਨ ਧੰਨਵਾਦ, ਧੰਨਵਾਦ ਜੀ, ਧੰਨਵਾਦ ਜੀ। ਇੱਕ ਮਿੰਟ
ਹਾਂਜੀ ਵਾਹਿਗੁਰੂ ਜੀ, ਬਲੌਗ ਬਣਾਉਂਦੇ?
ਜੀ। ਜੀ ਜੀ
ਹਾਂਜੀ, ਮੇਰਾ ਪਿੰਡ ਮੀਰਾਂਕੋਟ, ਜ਼ਿਲ੍ਹਾ ਅੰਮ੍ਰਿਤਸਰ ਤੋਂ ਬੋਲ ਰਿਹਾ ਜੀ।
ਠੀਕ ਹੈ ਜੀ, ਚਲੋ ਆਪਾਂ ਅੱਗੇ ਮਿਲਦੇ ਆ ਜੀ।
ਹਾਂਜੀ ਹਾਂਜੀ।
ਤੇ ਮੈਂ ਇੱਕ ਵਾਰੀ ਇੱਧਰ ਲਈ ਜਾਣ ਲੱਗਾ।
ਇੱਕ ਵਾਰੀ ਲੰਘ ਲੈਣ ਜੀ। ਜੀ ਲਓ ਜੀ, ਇਹ ਜਿਹੜਾ ਲੰਗਰ ਹਾਲ ਆ ਇਹ ਛੋਟਾ ਜਿਹਾ ਹੀ ਆ, ਕਿਉਂਕਿ ਸੰਗਤ ਸਿਰਫ ਜਿਵੇਂ ਕਿ ਸਮਾਗਮ ਹੁੰਦੇ ਆ ਉਦੋਂ ਹੀ ਇੱਥੇ ਆਉਂਦੀ ਆ, ਜ਼ਿਆਦਾਤਰ ਨੋਰਮਲ ਤਾਂ ਥੋੜ੍ਹੀ ਸੰਗਤ ਹੀ ਰਹਿੰਦੀ ਆ। ਅੱਜ ਦੇ ਦਿਨ ਸਿੰਧੀ ਵੀ ਆਏ ਹੋਏ ਆ। ਤੇ ਇਹ ਤੇ ਇੱਧਰ ਜਿਹੜਾ ਰਸੋਈ ਆ ਜੀ, ਜਿੱਥੇ ਪਕਵਾਨ ਪੱਕਦੇ ਆ ਜੀ। ਤੇ ਇਸ ਸਮੇਂ ਕੀ ਰੱਖਿਆ ਬਾਬਾ ਜੀ?
ਚਾਵਲ ਆ ਜੀ।
ਚਾਵਲ, ਚਾਵਲ ਮੇਨ ਇੱਥੋਂ ਦਾ ਹੈਗਾ ਜੀ ਖਾਣਾ। ਤੇ ਥੱਲੇ ਤਿਲਕਣ ਬਹੁਤ ਆ, ਇਹ ਬਣਾ ਰਹੇ ਆ ਜੀ ਖਾਣੇ। ਇਹ ਲੱਕੜਾਂ ਹੀ ਚੱਲਦੀਆਂ ਜੀ ਗੈਸ।
ਨਹੀਂ, ਗੈਸ ਆਏਗੀ ਜੀ।
ਤੁਸੀਂ ਇੱਥੋਂ ਆ ਜਾਂ ਸੰਗਤ ਨਾਲ? ਸੰਗਤ ਨਾਲ ਆਏ ਆ ਤੁਸੀਂ?
ਸੰਗਤ ਨਾਲ ਆਏ ਜੀ।
ਸੰਗਤ ਨਾਲ ਆਏ ਆ, ਠੀਕ ਆ।
ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ ਸਿੰਘ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਬਾਬੇ ਸੇਵਾ ਸਿੰਘ ਦੇ ਹੈਗੇ ਸੇਵਾਦਾਰ। ਤੇ ਅੱਜ ਇੱਧਰੋਂ ਰਾਸ਼ਨ ਵਾਲਾ ਸਟੋਰ ਹੋ ਗਿਆ ਜੀ, ਜਿਹੜਾ ਬਣ ਕੇ ਰੱਖਦਾ। ਤੇ ਕਿਉਂਕਿ ਇੱਕਦਮ ਸੰਗਤ ਦਾ ਇਕੱਠ ਹੋ ਜਾਂਦਾ ਨਾ, ਇੱਕਦਮ ਸੰਗਤ ਦਾ ਇਕੱਠ ਹੋਣੇ ਫਿਰ ਉਹ ਹੋ ਜਾਂਦਾ ਜੀ। ਤੇ ਇੱਕ ਵਾਰੀ ਮੈਂ ਤੁਹਾਨੂੰ ਦਿਖਾਉਣਾ, ਮੇਰੇ ਪੈ ਉੱਥੇ ਨਾ ਘਿਓ ਸੀਗਾ ਜ਼ਿਆਦਾ ਲੱਗਾ ਹੋਇਆ, ਪੈਰਾਂ ਨੂੰ ਤਿਲਕਣ ਲੱਗ ਗਿਆ ਜੀ। ਤੇ ਅੱਜ ਮੇਰੇ ਖਿਆਲ ਦੇ ਨਾਲ ਮੂਲੀਆਂ ਆਈਆਂ ਪਈਆਂ, ਤੇ ਇੱਧਰੋਂ ਸ਼ਾਇਦ ਖੀਰੇ ਆ, ਟਿੰਡੋ ਆ। ਇਹ ਫਿਰ ਸੰਗਤ ਜਿਸ ਹਿਸਾਬ ਨਾਲ ਆਉਂਦੀ ਆ ਉਸ ਹਿਸਾਬ ਦੇ ਨਾਲ ਜਿਹੜੇ ਆਪਣੇ ਚੱਪਣ ਕੱਦੂ ਹੁੰਦੇ ਆ, ਟਿੰਡੋ ਕਹਿ ਦਿੰਦੇ, ਟਿੰਡੇ ਕਹਿ ਦਿੰਦੇ ਆ, ਉਹ ਆ। ਕਾਫੀ ਇਕੱਠ ਆ ਜੀ। ਤੇ ਲਓ ਜੀ, ਆਪਾਂ ਹੁਣ ਛਾਲ ਮਾਰ ਕੇ ਇੱਧਰਲੇ ਨਿਕਲ ਚੱਲਦੇ ਆ। ਤੇ ਜਿਹੜੀ ਸਬਜ਼ੀ ਆ ਜੀ, ਉਹ ਇੱਥੇ ਅੱਜ ਸਬਜ਼ੀ ਬਣੂਗੀ ਤੇ ਸੰਗਤਾਂ ਇੱਥੋਂ ਕੱਟ ਰਹੀਆਂ ਗੋਭੀ ਵਗੈਰਾ। ਤੇ ਇੱਧਰ ਬੀਬੀਆਂ ਬੈਠੀਆਂ ਜੀ, ਕੰਮ ਖਿੱਚੀ ਆਉਂਦੀਆਂ। ਜੇ ਆਪਾਂ ਗੱਲ ਕਰਦੇ ਹਾਂ, ਇਸ ਸਾਈਡ ਸ਼ਹਿਰ ਆ ਗਿਆ ਜੀ, ਬੈਕ ਸਾਈਡ ਤੇ ਆਪਾਂ ਇੱਧਰ ਚੱਲਦੇ, ਕਿਉਂਕਿ ਇੱਥੇ ਇਜਾਜ਼ਤ ਨਹੀਂ ਹੈ ਆਪਾਂ ਨੂੰ ਬਾਹਰ ਜਾਣ ਦੀ, ਸਿਰਫ ਇੱਥੇ ਅੰਦਰ ਅੰਦਰ ਹੀ ਰਵਾਂਗੇ ਜੀ। ਇੱਧਰੋਂ ਫਿਰ ਸਿੱਖ ਸੰਗਤਾਂ ਜਿਹੜੀਆਂ ਆਈਆਂ ਹੈਗੀਆਂ, ਇੱਧਰੋਂ ਕੱਦੂ, ਕੋਈ ਲੌਕੀ ਕਹਿ ਦਿੰਦਾ, ਕੋਈ ਅੱਲ ਕਹਿ ਦਿੰਦਾ, ਇਹ ਅੱਜ ਚੀਰ ਰਹੀਆਂ ਜੀ। ਤੇ ਅੱਜ ਸਬਜ਼ੀ ਫਿਰ ਕਿਹਦੀ ਬਣੂਗੀ ਜੀ। ਸੰਗਤ ਦਾ ਘੱਟੋ ਘੱਟ ਅੰਦਾਜ਼ਾ ਤੁਸੀਂ ਮੰਨ ਕੇ ਚੱਲੋ ਵੀ ਚਾਰ ਹਜ਼ਾਰ ਦੇ ਆਸ-ਪਾਸ ਇੱਥੇ ਇਕੱਠ ਹੋਊਗਾ। ਚਾਰ ਹਜ਼ਾਰ ਦੇ ਆਸ-ਪਾਸ ਇਕੱਠ, ਚਾਰ ਹਜ਼ਾਰ ਦਾ ਖਾਣਾ ਬਣਾਉਣਾ, ਉਹਨਾਂ ਦਾ ਪ੍ਰਬੰਧ ਕਰਨਾ, ਇਹ ਵੀ ਵੱਡੀ ਗੱਲ ਆ ਜੀ। ਇਸ ਸਾਈਡ ਤੇ ਚਾਹ ਦੇ ਲੰਗਰ ਲੱਗੇ ਹੋਏ ਆ ਜੀ, ਤੇ ਆਪਾਂ ਵੀ ਇੱਧਰੋਂ ਸੈਟਿੰਗ ਕਰਦੇ ਆ, ਚਾਹ ਬਣਦੀ ਪਈ ਆ। ਤੇ ਇਸ ਸਾਈਡ ਚਾਹ ਵਾਸਤੇ ਲੰਗਰ ਲਾਏ ਹੋਏ ਆ ਜੀ, ਦੇਗੇ ਧਰੇ ਹੋਏ ਆ, ਤੇ ਸੰਗਤਾਂ ਵੇਟ ਕਰਦੀਆਂ ਪਈਆਂ, ਕਿਉਂਕਿ ਇਕੱਠ ਜ਼ਿਆਦਾ ਨਾ ਇੱਕਦਮ ਇਕੱਠ ਹੋ ਜਾਂਦਾ, ਜਿਸ ਕਰਕੇ ਫਿਰ ਉਹ ਜਿਹੜਾ ਖਾਣਾ ਬਣਿਆ ਹੁੰਦਾ ਜਾਂ ਕੁਛ ਵੀ, ਉਹਨੂੰ ਥੋੜ੍ਹਾ ਸਮਾਂ ਲੱਗਦਾ ਜੀ, ਕੁਛ ਕੁ ਵੇਟ ਕਰਨੀ ਪੈਂਦੀ ਆ। ਤੇ ਇੰਨੇ ਇਕੱਠ ਦੇ ਵਿੱਚ ਇਹਨਾਂ ਨੂੰ ਆਪਾਂ ਨੂੰ ਐਡਜਸਟ ਕਰਨਾ ਹੀ ਪਊਗਾ। ਤੇ ਇੱਧਰ ਨਾਲ ਦੀ ਨਾਲ ਹੀ ਜਿਹੜੀਆਂ ਸੰਗਤਾਂ ਜੀ, ਉਹ ਰਾਸ ਇਹਨਾਂ ਦੇ ਰੱਖੇ ਹੋਏ ਆ, ਰਾਸ ਦੇ ਰਹੇ ਆ ਦੋ ਦੋ ਨਾਸ਼ਤੇ ਦੇ ਨਾਲ, ਕਿਉਂਕਿ ਕਈਆਂ ਨੇ ਸੁਬਾਹ ਰੋਟੀ ਨਹੀਂ ਖਾਂਦੇ, ਲੇਟ ਰੋਟੀ ਖਾਂਦੇ ਆ ਨਾ, ਉਹਨਾਂ ਦੇ ਲਈ ਫਿਰ ਇਹ ਨਾਸ਼ਤੇ ਲਈ ਪ੍ਰਬੰਧ ਕੀਤੇ ਜਾਂਦੇ ਆ ਜੀ। ਤੇ ਬਾਕੀ ਨਾਲੇ ਪੰਜਾਬੀ ਤਾਂ ਸਟਾਰਟ ਹੀ ਚਾਹ ਦੇ ਨਾਲ ਹੁੰਦੇ ਆ, ਚਾਹ ਬਿਨਾਂ ਤਾਂ ਸਟਾਰਟ ਹੀ ਨਹੀਂ ਹੁੰਦੇ।
ਚਲੋ ਜੀ, ਇਹ ਤਾਂ ਸੀ ਜੀ ਆਪਣੀ ਲੰਗਰ ਵਾਲੀ ਸਾਈਡ, ਤੇ ਇਧਰੋਂ ਪੁਰਾਣੀ ਬਿਲਡਿੰਗ ਬਣੀ ਹੋਈ ਆ, ਇਹ ਇਹ ਗੁਰਦੁਆਰਾ ਸਾਹਿਬ ਦੀ ਹੀ ਆ। ਤੇ ਇੱਥੇ ਜਿਹੜਾ ਆਹ ਵਾਲਾ ਪਾਣੀ ਆ, ਇਹ ਉਹ ਪਾਣੀ ਆ ਜੀ ਜਿਹੜਾ ਉੱਥੋਂ ਜਲ ਨਹੀਂ ਆਉਂਦਾ ਪੰਜਾ ਸਾਹਿਬ ਦੇ ਵਿੱਚੋਂ। ਆਹ ਦੇਖੋ ਤੁਸੀਂ ਕਿੰਨਾ ਪਾਣੀ ਇੱਧਰ ਜ- ਵਗ ਰਿਹਾ ਜੀ। ਇਹ ਸਾਰਾ ਉਹ ਪਾਣੀ ਇੱਧਰ ਦੀ ਨਿਕਲ ਰਿਹਾ ਜਿਹੜਾ ਇਹਦੇ ਪਿਛਲੇ ਪਾਸੇ ਦੀ ਆਉਂਦਾ, ਆਪਣੇ ਦੇ ਦਰਬਾਰ ਸਾਹਿਬ ਬਣਿਆ ਹੋਇਆ, ਯਾਨੀ ਕਿ ਪੰਜਾ ਸਾਹਿਬ ਚੋਂ ਨਿਕਲਦਾ ਹੈ, ਇਹ ਉਹ ਹੀ ਪਾਣੀ ਹੈ। ਤੇ ਇਹ ਸਾਰਾ ਪਾਣੀ ਉਧਰ ਜਾ ਰਿਹਾ ਜੀ ਅੰਦਰ ਨਦੀ ਦੇ ਵਿੱਚ। ਰਸੋਈ ਦੇ ਵਿੱਚ ਗਏ ਸੀ, ਉਹਦੇ ਕਰਕੇ ਪੈਰਾਂ ਨੂੰ ਥੋੜ੍ਹਾ ਜਿਹਾ ਘਿਓ ਲੱਗ ਗਿਆ, ਤੁਰਨਾ ਥੋੜ੍ਹਾ ਮੁਸ਼ਕਲ ਹੋ ਗਿਆ, ਤਿਲਕਣ ਹੋ ਗਿਆ, ਪੈਰ ਤਿਲਕਦੇ ਆ, ਕਿਉਂਕਿ ਇੱਕ ਮੈਂ ਪਾ ਕੇ ਵੀ ਚੱਪਲਾਂ ਹੀ ਆਇਆ ਸੀਗਾ। ਤੇ ਇੱਧਰ ਆ ਗਏ ਜੀ ਜਿਹੜੇ ਰਸ਼ ਦਾ, ਜਿਨ੍ਹਾਂ ਨੇ ਇੱਥੇ ਸੇਵਾ ਕਰਨੀ ਹੁੰਦੀ ਰਾਸ਼ਨ ਦੀ, ਉਹ ਫਿਰ ਇੱਥੋਂ ਲੈ ਕੇ ਰਾਸ਼ਨ ਉੱਥੇ ਦਿੰਦੇ ਆ ਜੀ। ਆਹ ਦੇਖੋ ਜੀ, ਸੇਵਾ ਕਰ ਰਹੇ ਆ। ਇਹਦੇ ਵਿੱਚ ਘਿਓ, ਚੌਲ, ਰਾਸ, ਮਤਲਬ ਕਿ ਖੰਡ ਹੋ ਗਈ ਹੈ ਨਾ, ਦਾਲਾਂ ਹੋ ਗਈਆਂ, ਇਹ ਚੀਜ਼ਾਂ ਦੀਆਂ ਇੱਥੇ ਦੁਕਾਨਾਂ ਲਾਈਆਂ ਹੋਈਆਂ। ਉੱਤੇ ਲਿਖਿਆ ਹੋਇਆ ਲੰਗਰ ਕਾ ਸਮਾਨ ਜਹਾਂ ਸੇ ਖਾਰੜਾ। ਉਹ ਕਿਉਂਕਿ ਉਹਦੇ ਵਿੱਚ ਟਰਾਂਸਲੇਟ ਕੀਤੀ ਹੁੰਦੀ, ਮੈਂ ਤੁਹਾਨੂੰ ਦਿਖਾਉਣਾ। ਇੱਥੇ ਲਿਖਿਆ ਹੋਇਆ ਜੀ, ਪੰਜਾਬੀ ਨਹੀਂ ਲਿਖੀ ਹੋਈ, ਇਹਨਾਂ ਲਿਖਿਆ ਲੰਗਰ ਕਾ ਸਾਮਾਨ ਜਹਾਂ ਸਾ ਖਾਰੜਾ। ਤੋ ਇਹਦੇ ਵਿੱਚ ਸਾਬਣ ਵਗੈਰਾ ਵੀ, ਕਈ ਵਾਰ ਕਿਸੇ ਨੇ ਨਹਾਉਣਾ ਹੁੰਦਾ, ਪੇਸਟਾਂ ਹੋਊਗੀਆਂ, ਇਹ ਚੀਜ਼ਾਂ ਇੱਥੇ ਲੈ ਕੇ ਇਹਨੇ ਬੈਠੇ, ਦੁਕਾਨ ਲੱਗੀ ਹੋਈ ਹੈ। ਦਾਲਾਂ ਜ਼ਿਆਦਾਤਰ ਇੱਥੇ ਛੋਲਿਆਂ ਦੀ ਦਾਲ ਜ਼ਿਆਦਾ। ਇਹ ਦੇਖੋ, ਇਹ ਇਹ ਹੋ ਗਈ ਮੂੰਗੀ, ਛੋਲੇ, ਆਹ ਵੀ ਜਿਹੜੀਆਂ ਬੋਰੀਆਂ ਜ਼ਿਆਦਾ ਛੋਲਿਆਂ ਦੀਆਂ ਦਾਲਾਂ ਜੀ, ਤੇ ਚੌਲ ਤੇ ਛੋਲਿਆਂ ਦੀ ਦਾਲ ਇਹ ਹੀ ਇਹਦੇ ਸਭ ਤੋਂ ਜ਼ਿਆਦਾ ਇੱਥੇ ਲੱਗਦੀ ਹੈ ਜੀ। ਇੱਧਰ ਆ ਗਈ ਬੇਸਮੈਂਟ ਬਣਿਆ ਹੋਇਆ ਰਿਹਾਇਸ਼ ਦੇ ਲਈ, ਬੇਸਮੈਂਟ ਪੰਜਾ ਸਾਹਿਬ ਬਲੋਕ ਬਣੇ ਹੋਏ ਆ ਤੇ ਚਾਰ ਚੁਫੇਰੇ ਬਰਾਂਡੇ ਆ। ਇਮਾਰਤ ਬਹੁਤ ਹੀ ਸੋਹਣੀ ਆ ਜੀ, ਬਹੁਤ ਹੀ ਸੋਹਣੀ ਤੇ ਬਹੁਤ ਤਕਨੀਕ ਦੇ ਨਾਲ ਬਣਾਈ ਹੋਈ ਆ। ਦੇਖਣ ਨੂੰ ਜੋ ਆਪਾਂ ਦੇਖਦੇ ਹਾਂ ਕਮਾਲ ਆ ਜੀ। ਸਾਡਾ ਹੈਗਾ ਜੀ ਇਹਦੇ ਵਿੱਚ ਜਿਹੜਾ ਇਹਨਾਂ ਨੇ ਬਿਸਤਰੇ ਲਵਾਏ ਹੋਏ ਜੀ। ਇਹ ਹੈ ਜੀ ਦੀਵਾਨ ਸਥਾਨ, ਇਹਦੀ ਵੀ ਇੱਥੇ ਲਿਖਿਆ ਹੋਇਆ ਇਹ, ਕਿਉਂਕਿ ਨਾ ਕਿਸੇ ਦਾ ਸੀਗਾ ਸਥਾਨ, ਬਾਅਦ ਦੇ ਵਿੱਚ ਇਹ ਇਹਨਾਂ ਨੇ ਕਮੇਟੀ ਵਾਲਿਆਂ ਨੇ ਲਿਆ। ਉੱਥੇ ਫਿਰ ਉਹਨਾਂ ਨੇ ਉਹਨਾਂ ਦਾ ਨੰਬਰ ਨਾਂ ਲਿਖਿਆ ਹੋਇਆ, ਲਿਖਿਆ ਕਹਿੰਦੇ ਸ਼ਾਨਦਾਰ ਸੇਵਾ। ਅੱਜ ਜਿੱਥੇ ਇਹ ਆਲੀਸ਼ਾਨ ਦੀਵਾਨ ਸਥਾਨ ਬਣਿਆ ਹੋਇਆ ਹੈ, ਇਹ ਜਗ੍ਹਾ ਪਹਿਲਾਂ ਇੱਕ ਬੜੀ ਹੀ ਕੀਮਤੀ ਬਾਰਾਂਦਰੀ ਹੁੰਦੀ ਸੀ, ਜਿਸ ਦੇ ਮਾਲਕ ਸਰਦਾਰ ਈਸ਼ਰ ਸਿੰਘ ਜੀ ਰਾਈਸ ਹਸਨ ਅਬਦਾਲ, ਮਤਲਬ ਕਿ ਅਮੀਰ ਬੰਦੇ ਸੀਗੇ ਕੋਈ ਆਪਾਂ ਹਸਨ ਅਬਦਾਲ ਦੇ, ਸਰਦਾਰ ਗੁਲਾਬ ਸਿੰਘ ਜੀ ਰਈਸ ਹਸਨ ਅਬਦਾਲ, ਸੰਤ ਸੰਤ ਸਿੰਘ ਜੀ ਰਈਸ ਹਸਨ ਅਬਦਾਲ। ਪਰ ਸੰਗਤਾਂ ਦੀ ਪ੍ਰੇਰਨਾ ਕਰਨ ਉੱਤੇ ਸੰਗਤਾਂ ਨੇ ਬੇਨਤੀ ਕੀਤੀ, ਸਰਦਾਰ ਜੀ ਨੇ ਉਹ ਬਾਰਾਦਰੀ ਤੇ ਸਾਰੀ ਜਗ੍ਹਾ ਗੁਰਦੁਆਰਾ ਸ੍ਰੀ ਗੁਰੂ ਪੰਜਾ ਸਾਹਿਬ ਦੇ ਨੂੰ ਮਤਲਬ ਕਿ ਜਨਵਰੀ ਉੱਨੀ ਸੌ ਅਠਾਈ ਨੂੰ ਅਰਦਾਸ ਕਰਵਾ ਦਿੱਤੀ, ਜਿੱਥੇ ਨਵੇਂ ਨਕਸ਼ੇ ਅਨੁਸਾਰ ਇਹ ਸੁੰਦਰ ਹਾਲ ਕਮਰਾ ਦੀਵਾਨ ਸਥਾਨ ਤਿਆਰ ਕੀਤਾ ਗਿਆ ਹੈ। ਸਰਦਾਰ ਸਾਹਿਬਾਨ ਤੇ ਉਹਨਾਂ ਦੇ ਸਾਰੇ ਪਰਿਵਾਰ ਦੀ ਇੱਕ ਇਹ ਵੱਡੀ ਤੇ ਭਾਰੀ ਕੀਮਤੀ ਸੇਵਾ ਹੈ, ਜਿਸ ਦੀ ਯਾਦਗਾਰ ਹਿੱਤ ਇਹ ਪੱਥਰ ਇੱਥੇ ਲਗਾਇਆ ਗਿਆ ਹੈ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਮਹਿੰਗੇ ਮਹਿੰਗੇ ਦਰਵਾਜ਼ੇ ਲੱਗੇ ਆ ਜੀ। ਤੇ ਇਹ ਅੰਦਰ ਦੀਵਾਨ ਸਥਾਨ ਬਣਾਇਆ ਗਿਆ, ਯਾਨੀ ਕਿ ਕਿਸੇ ਅਮੀਰ ਦੀ ਇਹ ਸੀਗੀ ਪਹਿਲਾਂ ਜੀ, ਤੇ ਉਹਦੀ ਯਾਦਗਾਰ 'ਚ ਪੱਥਰ ਲਗਾ ਦਿੱਤਾ। ਤੇ ਅਸੀਂ ਵੀ ਅੱਜ ਇੱਥੇ ਹੀ ਠਹਿਰੇ ਹੋਏ ਆ ਜੀ। ਤੁਸੀਂ ਦੇਖ ਸਕਦੇ ਹੋ ਖੁੱਲ੍ਹਾ ਦੀਵਾਨ ਹਾਲ ਆ। ਜਦੋਂ ਇੱਥੇ ਕੋਈ ਦੀਵਾਨ ਸਜਦਾ ਹੋਊਗਾ, ਸਮਾਗਮ ਹੁੰਦਾ ਹੋਊਗਾ, ਤੇ ਉਦੋਂ ਫਿਰ ਇਸ ਜਗ੍ਹਾ ਦੇ ਉੱਪਰ ਇਕੱਠ ਹੁੰਦਾ ਜੀ। ਉੱਪਰੋਂ ਵੀ ਬਰਾਂਡੇ ਬਣੇ ਹੋਏ ਆ, ਬਹੁਤ ਸੋਹਣੀ ਤਕਨੀਕ ਦੇ ਨਾਲ ਕੰਮ ਕੀਤਾ ਗਿਆ ਜੀ।